ਜੀ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Kaur Boutique channel ਤੇ ਸਾਰੀਆਂ ਭੈਣਾਂ ਦਾ ਸਵਾਗਤ ਹੈ ਜੀ। ਪਰਮਾਤਮਾ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ। ਉਮੀਦ ਕਰਦੇ ਹਾਂ ਤੁਸੀਂ ਠੀਕ ਠਾਕ ਹੋਵੋਗੇ ਤੇ ਐਵੇਂ ਸੋਹਣੇ ਸੋਹਣੇ ਸੂਟ ਤੁਸੀਂ ਵੀਡੀਓ ਵੇਖਦੇ ਰਹੋ, ਸੋਹਣੇ ਸੋਹਣੇ ਸੂਟ ਤੁਸੀਂ ਐਵੇਂ ਦੇ ਰੰਗ ਭਰਦੇ ਪਾਉਂਦੇ ਰਹੋ ਤੇ ਸੋਹਣੇ ਸੋਹਣੇ ਡਿਜ਼ਾਈਨ ਤੁਹਾਡੇ ਲਈ ਅਸੀਂ ਲੈ ਕੇ ਆਉਂਦੇ ਰਹੀਏ। ਦੀਵਾਲੀ ਹਰ ਵਰਤ ਤੁਹਾਡੇ ਲਈ ਖੁਸ਼ੀਆਂ ਲਈ ਭਰਿਆ ਆਵੇ। ਤੇ ਆਪਾਂ ਜਿਹੜਾ ਦੀਵਾਲੀ ਦਾ ਆਫਰ ਕੱਢਿਆ ਜੀ, ਦੀਵਾਲੀ ਵਰਤਾਂ ਤੱਕ ਆਪਣਾ ਆਫਰ ਹੈ, ਚਾਲੀ ਪਰਸੈਂਟ ਆਪਾਂ ਆਫਰ ਕੱਢਿਆ ਜੀ ਦੀਵਾਲੀ ਤੱਕ। ਇਹ ਜਿਹੜੇ ਆਪਾਂ ਵੀਡੀਓ ਪਾਈ, ਵੀਡੀਓ ਦਾ ਆਫਰ ਜੀ ਵਰਤਾਂ ਤੋਂ ਲੈ ਕੇ ਦੀਵਾਲੀ ਤੱਕ ਚੱਲੂਗਾ ਜੀ, ਵਰਤਾਂ ਦਾ ਤੱਕ ਵੀ, ਦੀਵਾਲੀ ਤੱਕ ਵੀ, ਦੀਵਾਲੀ ਤੱਕ ਦਾ ਆਫਰ ਹੈ ਜੀ ਆਪਣਾ। ਇਹਦੇ ਵਿੱਚ ਤੁਸੀਂ ਸੋਹਣੇ ਸੋਹਣੇ ਸੂਟ ਜੀ ਤੁਸੀਂ ਸਿਲੈਕਟ ਕਰ ਲਓ, ਸਾਨੂੰ WhatsApp 'ਤੇ ਸੈਂਡ ਕਰ ਦਿਓ ਅਤੇ ਤੁਹਾਨੂੰ ਬਹੁਤ ਜ਼ਿਆਦਾ ਡਿਸਕਾਊਂਟ ਮਿਲਿਆ ਜੀ। ਚਾਲੀ ਪਰਸੈਂਟ ਡਿਸਕਾਊਂਟ ਬਹੁਤ ਜ਼ਿਆਦਾ ਹੁੰਦਾ। ਅਤੇ ਜਿਵੇਂ ਤੁਸੀਂ ਸਾਰੇ ਸੂਟ ਦੇਖ ਰਹੇ ਆ, ਇਹਦਾ ਪ੍ਰਾਈਸ ਸਾਨੂੰ ਅਲੱਗ-ਅਲੱਗ ਪੁੱਛ ਸਕਦੇ ਹਾਂ ਜੀ। ਇਹਦਾ ਤੁਸੀਂ ਕਿਤੇ ਵੀ ਪਤਾ ਕਰ ਸਕਦੇ ਆ, ਆਪਣਾ ਪ੍ਰਾਈਜ਼ ਉਂਝ ਬਹੁਤ ਘੱਟ ਹੁੰਦਾ, ਬਾਕੀ ਬੁਟੀਕਾਂ ਵਾਲਿਆਂ ਨਾਲੋਂ ਬਹੁਤ ਘੱਟ ਹੁੰਦਾ ਅਤੇ ਆਪਾਂ ਚਾਲੀ ਪਰਸੈਂਟ ਜੀ ਆਫਰ ਵੀ ਕੱਢਤਾ ਹੈ ਨਾ। ਅਤੇ ਜਿਹੜੇ ਸੂਟ ਆਪਾਂ ਲੈ ਕੇ ਆਏ ਜੀ ਸਰਦੀ ਦੇ ਵਾਲੇ ਸੂਟਾਂ 'ਤੇ ਪਸ਼ਮੀਨੇ 'ਤੇ ਬਣੇ ਹੋਏ ਸੂਟ ਹੈ ਜੀ ਸਾਰੇ ਇਹ। ਇਹ ਡਿਜ਼ਾਈਨ ਤੁਹਾਨੂੰ ਪਸ਼ਮੀਨੇ ਦੇ ਸੂਟਾਂ 'ਤੇ ਮਿਲਣਗੇ ਜੀ ਇਸ ਵੀਡੀਓ ਦੇ ਵਿੱਚ। ਤੋਂ ਉੱਪਰ ਆਪਾਂ ਕਈ ਵਾਰੀ ਜੈਕਟ ਵਗੈਰਾ ਵੀ ਪਾ ਲੈਂਦੇ ਹਾਂ ਹੈ ਨਾ, ਅਤੇ ਉਂਝ ਭਾਵੇਂ ਜੈਕਟ ਵੀ ਨਹੀਂ ਪੈ ਸਕਦੀ। ਜਿਵੇਂ ਹੁਣ ਤੁਸੀਂ ਐਵੇਂ ਦੇ ਡਿਜ਼ਾਈਨ ਪਸ਼ਮੀਨੇ ਸੂਟ 'ਤੇ ਪਾਓਗੇ ਅਤੇ ਸਰਦੀ ਵਾਲੇ ਸੂਟਾਂ 'ਤੇ ਕੋਈ ਜੈਕਟ ਬਲਾਊਜ਼ ਪਾਉਣ ਦੀ ਕੋਈ ਲੋੜ ਨਹੀਂ। ਪਸ਼ਮੀਨੇ ਸੂਟ ਜਿਹੜੇ ਡਿਜ਼ਾਈਨ ਆ ਜੀ, ਆਪਾਂ ਭਾਰੇ ਭਾਰੇ ਸੂਟਾਂ ਦੇ ਡਿਜ਼ਾਈਨ ਅਤੇ ਭਾਰਾ ਭਾਰਾ ਆਪਣਾ ਜਿਹੜਾ ਹੈਵੀ ਕੱਪੜਾ, ਪਸ਼ਮੀਨੇ ਦਾ ਕੱਪੜਾ ਤਾਂ ਊਂ ਹੀ ਇੰਝ ਹੈਵੀ ਹੁੰਦਾ ਅਤੇ ਉਹਨੂੰ ਆਪਾਂ ਜਦੋਂ ਉਹਨੂੰ ਵਰਕ ਕਰ ਲਾਂਗੇ ਸਾਰੇ ਕੱਪੜੇ 'ਤੇ ਆਪਾਂ ਇਹਦਾ ਕੰਮ ਹੋ ਗਿਆ ਤਾਂ ਉਦੋਂ ਜ਼ਿਆਦਾ ਹੈਵੀ ਹੋ ਜਾਂਦਾ ਨਾ। ਬਲਾਊਜ਼ ਵਗੈਰਾ ਆਪਾਂ ਕੁਛ ਇਵੇਂ ਦੇ ਪਾਉਂਦੇ ਵੀ ਨਹੀਂ, ਨਿੱਘਾ ਹੁੰਦਾ ਕੱਪੜਾ। ਅਤੇ ਇਹ ਆਪਾਂ ਸਾਰੇ ਡਿਜ਼ਾਈਨ ਆਪਾਂ ਜਿਹੜੇ ਲੈ ਕੇ ਆਏ ਜੀ ਪਸ਼ਮੀਨੇ 'ਤੇ ਲੈ ਕੇ ਆਏ। ਕੁਛ ਕੁ ਸੂਟ ਆਪਣੇ ਜੋਬ ਵਗੈਰਾ ਭੈਣਾਂ ਜਾਂਦੀਆਂ ਡੇਲੀ ਹੈ ਨਾ, ਅਤੇ ਉਵੇਂ ਦੀ ਲੁੱਕ ਚਾਹੁ ਵੀ ਚਾਹੁੰਦੀਆਂ, ਐਵੇਂ ਦੀ ਲੁੱਕ ਤੁਸੀਂ ਦੇਖੋ ਜੀ, ਪਸ਼ਮੀਨੇ 'ਤੇ ਸੂਟ ਆਪਾਂ ਰੈਡੀ ਕਰਵਾ ਸਕਦੇ ਤੁਸੀਂ ਇਹ ਵਾਲੀ ਲੁੱਕ। ਅਤੇ ਤੁਸੀਂ ਇਹਨੂੰ ਕਿਸੇ 'ਤੇ ਅਸੀਂ ਆਪਾਂ ਕੀਤਾ ਕਰੇਬ ਦੇ ਉੱਪਰ, ਇਹ ਜੀ ਕਰੇਬ ਸ਼ਰਟ ਦੇ ਉੱਪਰ ਆਪਾਂ ਰੈਡੀ ਕੀਤਾ ਜੀ। ਇਹ ਤੁਸੀਂ ਕਿਸੇ ਵੀ ਕਲਰ 'ਤੇ, ਕਿਸੇ ਵੀ ਫੈਬਰਿਕ 'ਤੇ ਤਿਆਰ ਕਰ ਸਕਦੇ ਆ ਜੀ। ਇਹ ਸੂਟ 'ਤੇ ਜੀ ਤੁਸੀਂ ਕਸਟਮਾਈਜ਼ ਕਰਵਾ ਸਕਦੇ ਆ ਆਪਣੇ ਤੋਂ। ਅਤੇ ਲਓ ਜੀ, ਆਪਾਂ ਇੱਕ ਹੋਰ ਸੂਟ ਰੈਡੀ ਕੀਤਾ, ਕਲੀਆਂ ਪਾ ਕੇ, ਛੋਟੇ ਛੋਟੇ ਫਲਾਵਰ ਕਰਕੇ, ਤਿੰਨ ਫਲਾਵਰ ਨੀਚੇ ਘੇਰੇ 'ਤੇ ਪਾਏ ਹੋਏ ਆ, ਬਾਜੂ 'ਤੇ ਬੂਟੀ ਪਾਈ ਹੋਈ ਹੈ ਅਤੇ ਸਾਰਾ ਸੂਟ ਆਪਾਂ ਰੈਡੀ ਕੀਤਾ ਜੀ। ਬਹੁਤ ਸੋਹਣਾ ਬਣਿਆ ਹੋਇਆ ਬੂਟੀ ਪਾ ਕੇ ਅਤੇ ਕਲੀ ਪਾ ਕੇ। ਅਤੇ ਇਹਨੂੰ ਤੁਸੀਂ ਸਰਦੀ ਵਾਲੇ ਸੂਟਾਂ 'ਤੇ ਵੀ ਰੈਡੀ ਕਰਵਾਓ। ਆਹ ਆਪਾਂ ਸਰਦੀ ਵਾਲੇ ਸੂਟ 'ਤੇ ਰੈਡੀ ਕੀਤਾ ਸੀ। ਜਿਹੜੇ ਤੁਹਾਨੂੰ ਦਿਖਾਏ ਜੀ ਪਸ਼ਮੀਨੇ ਦੇ ਸੂਟ 'ਤੇ ਰੈਡੀ ਕੀਤੇ ਡਿਜ਼ਾਈਨ ਦਿਖਾਏ ਆ, ਤੁਸੀਂ ਐਵੇਂ ਨਾ ਆਖਿਓ ਦੀਦੀ ਪਸ਼ਮੀਨੇ ਵਾਲੇ ਸੂਟਾਂ 'ਤੇ ਰੈਡੀ ਕਹਿ ਕੇ ਅਤੇ ਸਾਨੂੰ ਹੋਰ ਦਿਖਾ ਰਹੀ ਹੈ ਜੀ। ਪਸ਼ਮੀਨੇ ਵਾਲੇ ਸੂਟਾਂ 'ਤੇ ਰੈਡੀ ਕੀਤਾ। ਆਹ ਵੀ ਆਪਾਂ ਪਸ਼ਮੀਨੇ 'ਤੇ ਸੂਟ 'ਤੇ ਰੈਡੀ ਕੀਤਾ। ਇਹ ਜਿਵੇਂ ਜਿਹੜੇ ਤੁਹਾਨੂੰ ਦਿਖਾ ਰਹੇ ਹਾਂ ਜੀ, ਏ ਕੇ ਟੈਕਸ ਰਾਮ ਟੈਕਸ ਦੇ ਸੂਟ 'ਤੇ ਰੈਡੀ ਕੀਤਾ। ਇਹਦੇ ਨੀਚੇ ਮੋਹਰ ਵੀ ਲੱਗੀ ਹੁੰਦੀ ਹੈ ਏ ਕੇ ਟੈਕਸ ਦੀ, ਰਾਮ ਟੈਕਸ ਦੀ। ਤੁਸੀਂ ਸਕਰੀਨਸ਼ਾਟ ਲੈ ਕੇ ਸਾਨੂੰ WhatsApp 'ਤੇ ਸੈਂਡ ਕਰਨਾ, ਉਹਦਾ ਪ੍ਰਾਈਜ਼ ਆਪਾਂ ਸਾਰਾ ਤੁਹਾਨੂੰ ਦੱਸਿਆ ਜਾਊਗਾ। ਜੇ ਤੁਸੀਂ ਸਟਿਚਿੰਗ ਕਰਾਉਣੀ ਹੈ ਤਾਂ ਆਪਾਂ ਸਟਿਚਿੰਗ ਵੀ ਬਹੁਤ ਪ੍ਰਾਈਜ਼ ਘੱਟ ਹੈ ਸਟਿਚਿੰਗ ਦਾ ਵੀ। ਅਸੀਂ ਖੁਦ ਵੀਅਰ ਕੀਤਾ ਸੂਟ, ਤੁਸੀਂ ਦੇਖੋ ਵੀ ਤੁਹਾਨੂੰ ਕਿਵੇਂ ਲੱਗ ਰਿਹਾ ਜੀ। ਪੈਰਟ ਕਲਰ ਦਾ ਸੂਟ ਅਸੀਂ ਖੁਦ ਵੀਅਰ ਕੀਤਾ ਅਤੇ ਤੁਸੀਂ ਆਪ ਦੇਖੋ, ਬਹੁਤ ਸੋਹਣਾ ਬਣਦਾ ਜੀ ਐਵੇਂ ਦਾ ਸੂਟ। ਇਹ ਕਰਮ ਭੈਣਾਂ ਅਸੀਂ ਪਸੰਦ ਕਰਦੇ ਹਾਂ ਸੂਟ ਵੀ ਪਸ਼ਮੀਨੇ ਦੇ ਸੂਟ ਆਪਾਂ ਨੂੰ ਘੇਰੇ ਬਾਜੂ 'ਤੇ ਮਿਲਣ। ਜੇ ਤੁਸੀਂ ਫੁਲਕਾਰੀ ਵਾਲਾ ਡਿਜ਼ਾਈਨ ਕਰਾਉਣਾ ਜੀ, ਆਪਾਂ ਭੈਣ ਨੇ ਫੁਲਕਾਰੀ ਵਾਲਾ ਡਿਜ਼ਾਈਨ ਕਰਾਇਆ ਸੀ ਜਾਗੋ ਵਾਸਤੇ। ਜੇ ਤੁਸੀਂ ਜਾਗੋ ਵਾਸਤੇ ਤਿਆਰ ਕਰਾਉਣਾ, ਤੁਸੀਂ ਐਵੇਂ ਦਾ ਕਰਾ। ਹੁਣ ਤੁਹਾਨੂੰ ਜਿਹੜਾ ਆਫਰ ਦੇ ਵਿੱਚ ਹੀ ਤੁਹਾਨੂੰ ਸੂਟ ਰੈਡੀ ਮਿਲੂਗਾ ਜੀ, ਚਾਲੀ ਪਰਸੈਂਟ ਆਫਰ ਦੇ ਵਿੱਚ ਤੁਹਾਨੂੰ ਸੂਟ ਰੈਡੀ ਮਿਲਣਗੇ। ਆਪਾਂ ਜੋਰਜੱਟ 'ਤੇ ਕੀਤਾ ਸੀ ਤੇ ਬਹੁਤ ਸੋਹਣਾ ਲੱਗ ਰਿਹਾ। ਜੇ ਤੁਸੀਂ ਇਵੇਂ ਵੀ ਕਰਵਾਉਣਾ ਹੁਣ ਵੀ ਜੋਰਜੱਟ ਤੇ ਸੂਟ ਰੈਡੀ ਹੋ ਸਕਦਾ। ਜੱਟ ਫੈਬਰਿਕ ਐਵੇਂ ਦਾ, ਉਹਨੂੰ ਸਰਦੀ 'ਚ ਵੀ ਪਾਈ ਚੱਲ, ਕੋਈ ਇਸ਼ੂ ਨਹੀਂ, ਉਹਦੇ ਸਰਦੀ 'ਚ ਬਹੁਤ ਸੋਹਣਾ ਲੱਗਦਾ। ਆਪਾਂ ਸ਼ਿਮਰ ਪਸ਼ਮੀਨੇ ਤੇ ਕੀਤਾ ਜੀ। ਇਹ ਡਬਲ ਸ਼ੇਡ ਸੂਟ ਆ ਜੀ। ਆਪਾਂ ਇਹਦੇ ਨਾਲ ਦੇ ਦੋ ਸੂਟ ਕਰਤੇ ਜੀ, ਬਹੁਤ ਸੋਹਣੇ ਲੱਗਦੇ ਜੀ। ਡਬਲ ਸ਼ੇਡ ਦਾ ਸੂਟ ਹੈ, ਨੀਚੋਂ ਇਹਦੇ ਮਹਿਰੂਨ ਕਲਰ ਹੈ। ਆ ਦੇਖੋ, ਤੇ ਧਾਤ ਵੱਜਦੀ ਮਹਿਰੂਨ ਕਲਰ ਦੀ, ਕਿਉਂ ਉੱਪਰ ਨੂੰ ਕੈਮਰਾ ਕੀਤਾ ਤੇ ਮਹਿਰੂਨ ਕਲਰ ਦੀ ਧਾਤ ਹੁੰਦੀ ਹੈ। ਇਹ ਨੀਚੇ ਇਹਦਾ ਜਿਹੜਾ ਬੈਕ ਸਾਈਡ ਹੈ ਮਹਿਰੂਨ ਕਲਰ ਦਾ ਤੇ ਫਰੰਟ ਸਾਈਡ ਹੈਗਾ ਜੀ ਇਹਦਾ ਪੈਰਟ ਕਲਰ ਦਾ, ਗ੍ਰੀਨ ਗ੍ਰੀਨ ਕਲਰ ਦਾ ਸੂਟ ਹੈ ਜੀ। ਬਹੁਤ ਸੋਹਣਾ ਬਣਿਆ ਹੋਇਆ, ਡਿਜ਼ਾਈਨ ਵੀ ਬਹੁਤ ਸੋਹਣਾ, ਜਿਵੇਂ ਆਰੀ ਵਰਕ ਦਾ ਹੁੰਦਾ ਡਿਜ਼ਾਈਨ, ਐਵੇਂ ਬਣਿਆ ਹੋਇਆ ਜੀ। ਤੇ ਇਵੇਂ ਦਾ ਤੁਸੀਂ ਸੂਟ ਰੈਡੀ ਕਰਵਾਓਗੇ, ਤੁਹਾਨੂੰ ਬਹੁਤ ਪ੍ਰਾਈਜ਼ ਘੱਟ ਪਊਗਾ ਜੀ। ਆਹ ਸੂਟ ਆਪਣੇ ਸਾਰੇ ਰੈਡੀ ਹੋ ਗਏ, ਇਹ ਆਪਣੇ ਡਿਸਪੈਚ ਹੋ ਰਹੇ ਆ।